ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕੱਟਾਂਗੇ ਟਕਸਾਲੀ ਕਛਹਿਰੇ। ਸਭ ਤੋਂ ਪਹਿਲਾਂ ਆਪਾਂ ਕੱਪੜਾ ਮਿਣਾਂਗੇ। ਠੀਕ ਆ ਜੀ, ਕੱਪੜਾ ਇਹਨਾਂ ਦਾ ਹੈਗਾ 5 ਮੀਟਰ। ਆਪਾਂ 5 ਮੀਟਰ ਦੇ ਵਿੱਚੋਂ ਦੋ ਹੀ ਕਛਹਿਰੇ ਬਣਾਉਣੇ ਆ। ਇਹਨਾਂ ਦੀ ਲੰਬਾਈ ਹੈਗੀ ਆ 25 ਇੰਚ, ਮੂਹਰੀ 18 ਇੰਚ ਤੇ ਘੇਰ ਆਪਾਂ ਇਹਨਾਂ ਦਾ ਰੱਖਾਂਗੇ 50 ਜਾਂ 48। ਵੈਸੇ ਘੇਰਾ ਇਹਦਾ ਟਕਸਾਲੀ ਕਛਹਿਰੇ ਦਾ 60 ਇੰਚ ਹੁੰਦਾ ਤੇ ਆਪਾਂ ਇਹਨਾਂ ਦਾ ਘੇਰਾ 50 ਇੰਚ ਹੀ ਰੱਖਣਾ। ਠੀਕ ਆ, ਇਹ ਘੱਟ ਪਾਉਣਗੇ ਆਪਣਾ ਘੇਰ ਨੂੰ। ਆਪਾਂ ਕੱਪੜੇ ਨੂੰ ਇਸ ਤਰ੍ਹਾਂ ਆ ਮੈਂ ਦੂਹਰਾ ਫੋਲਡ ਕੀਤਾ ਹੋਇਆ, ਇਸ ਤਰ੍ਹਾਂ ਕੁੰਡੇ ਵਾਲਾ ਪਾਸਾ ਉਧਰ ਚਲਾ ਗਿਆ। ਪਹਿਲਾਂ ਆਪਾਂ ਇੱਥੋਂ ਇਹਨੂੰ ਅੰਦਾਜ਼ੇ ਨਾਲ ਇਸ ਤਰ੍ਹਾਂ ਫੜ ਲੈਣਾ ਮੀਟਰ ਸਵਾ ਮੀਟਰ ਤੋਂ, ਫਿਰ ਉਸ ਤੋਂ ਬਾਅਦ ਇਹਨੂੰ ਇਧਰੋਂ ਇਸ ਤਰ੍ਹਾਂ। ਠੀਕ ਆ ਜੀ, ਪਤੰਗ ਕਾਟ ਦੀ ਸ਼ੇਪ, ਜਿਸ ਤਰ੍ਹਾਂ ਆਪਾਂ ਪਤੰਗ ਕੱਟਦੇ ਹਾਂ, ਇਸ ਤਰ੍ਹਾਂ ਬਣਾ ਕੇ ਕੱਪੜੇ ਨੂੰ ਇਹ ਦੇਖੋ ਇਸ ਤਰ੍ਹਾਂ ਕਰ ਲੈਣਾ। ਠੀਕ ਹੈ ਜੀ, ਹੁਣ ਆਪਾਂ ਨੇ ਆਹ ਦੋਨੇ ਲੜਾਂ ਨੂੰ ਇੱਕ ਸਾਰ ਕਰ ਲੈਣਾ ਇਸ ਤਰ੍ਹਾਂ। ਇਹ ਇੱਥੋਂ ਫੜ ਕੇ ਇੱਧਰੋਂ ਛੱਡ ਦੇਣਾ, ਜਿੰਨਾ ਕੱਪੜਾ ਆਪਦੀ ਆਪ ਇੱਕੋ ਜਿਹਾ ਹੋ ਜਾਊਗਾ ਉਹਨੂੰ ਇਸ ਤਰ੍ਹਾਂ ਕਰ ਲੈਣਾ। ਇੱਧਰ ਆਪਣਾ ਘੇਰ ਰਹਿ ਜਾਊਗਾ। ਹੁਣ ਆਪਾਂ ਇਹਨੂੰ ਇੱਕ ਵਾਰੀ ਘੇਰ ਨੂੰ ਮਿਣਾਂਗੇ ਕੱਚਾ ਕਿੰਨਾ ਬਣਦਾ। ਠੀਕ ਹੈ ਜੀ, ਇੱਧਰੋਂ ਆਪਾਂ ਨੂੰ ਘੇਰ 50 ਇੰਚ ਚਾਹੀਦਾ ਤਾਂ ਆਪਾਂ ਦੇਖਦੇ ਹਾਂ ਇਹ 51 ਬਣ ਰਿਹਾ, 25.5 ਤੇ 51 ਬਣ ਗਿਆ, 25 ਤੇ 25 50, ਇਹ ਤੇ 25.5 ਤੇ ਹੋ ਗਿਆ 51। ਆਪਾਂ ਇਹਨੂੰ ਅੱਧਾ ਕੁ ਇੰਚ ਹੋਰ ਘੱਟ ਕਰ ਲਾਂਗੇ। ਸਾਰਾ ਕੱਪੜਾ ਬਾਕੀ ਇੱਥੋਂ ਅੱਧਾ ਕੁ ਇੰਚ ਘੱਟ ਕਰ ਲੈਣਾ। ਵੀ ਇਹ ਬਜ਼ੁਰਗ ਕਹਿੰਦੇ ਆਪਾਂ ਨੂੰ ਘੇਰ ਘੱਟ ਚਾਹੀਦਾ ਤਾਂ ਆਪਾਂ ਇੱਥੇ 50 ਤੇ ਹੀ ਟੱਕ ਲਾਵਾਂਗੇ, 50 ਜਾਂ 49 ਘੇਰ ਆਪਾਂ ਇਹਨੂੰ ਤਿਆਰ ਕਰਕੇ ਦੇਣਾ। ਇਸ ਤਰ੍ਹਾਂ ਟੱਕ ਲਗਾ ਲੈਣਾ। ਇਹ ਦੋ ਕਛਹਿਰਿਆਂ ਦੀ ਕਾਟ ਮੈਂ ਇੱਕ ਵਾਰੀ ਹੀ ਕੱਟ ਰਿਹਾ, ਇਕੱਠੇ ਕਛਹਿਰੇ ਤੋਂ ਕੱਟੇ ਰਿਹਾ। ਦੇਖੋ ਇਸ ਤਰ੍ਹਾਂ ਕੱਪੜੇ ਨੂੰ 2.5 ਮੀਟਰ ਨੂੰ ਤੁਸੀਂ ਫੜ ਲੈਣਾ, ਇੱਧਰ ਵੀ ਪੂਰਾ ਉੱਧਰ ਵੀ, ਇੱਥੋਂ ਇਹਨੂੰ ਇਸ ਤਰ੍ਹਾਂ ਤੁਸੀਂ ਬੰਦ ਕਰ ਲੈਣਾ। ਠੀਕ ਹੈ ਜੀ, ਇੱਕ ਆਪਣੀ ਕਾਟ ਹੁੰਦੀ ਹੈਗੀ ਜਿਸ ਤਰ੍ਹਾਂ ਆਪਣੇ ਸਿਰਹਾਣੇ ਥੈਲੀਆਂ ਬਣਾ ਕੇ ਆਪਾਂ ਕੱਟਦੇ ਹਾਂ, ਉਹ ਵੀ ਤੁਹਾਨੂੰ ਕੱਟ ਕੇ ਦਿਖਾਵਾਂਗੇ। ਅੱਜ ਆਪਾਂ 5 ਮੀਟਰ ਦੇ ਵਿੱਚੋਂ ਦੋ ਕਛਹਿਰੇ ਕਿਸ ਤਰ੍ਹਾਂ ਕੱਟਣੇ ਆਪਾਂ ਉਹ ਕੱਟਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇੱਕ ਵਾਰੀ ਇੱਧਰੋਂ ਕੱਪੜਾ ਸਾਰਾ ਸੈੱਟ ਕਰਾਂਗੇ। ਬਿਲਕੁਲ ਧਿਆਨ ਨਾਲ ਦੇਖਿਓ, ਵੀਡੀਓ ਨੂੰ ਦੁਬਾਰੇ ਰਿਪੀਟ ਕਰਕੇ ਦੇਖ ਲਓ, ਬੈਕ ਕਰਕੇ। ਠੀਕ ਆ, ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਵੀ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਹਨਾ। ਬਾਕੀ ਜੇ ਕੋਈ ਚੀਜ਼ ਅੱਗੇ ਤੁਸੀਂ ਸਿੱਖਣੀ ਚਾਹੁੰਦੇ ਤਾਂ ਇੱਕ ਵਾਰੀ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਆਪਾਂ ਹੁਣ ਇਹਨੂੰ ਇਸ ਤਰ੍ਹਾਂ ਮੋੜ ਦੇਣਾ, ਦੇਖੋ। ਠੀਕ ਆ ਜੀ, ਹਲਕਾ ਹਲਕਾ ਚੜ੍ਹਾ ਰੱਖ ਦੇਣਾ ਕੰਨੀ ਦਾ, ਕੰਨੀ ਦੇ ਉੱਪਰ। ਲਓ ਜੀ, ਠੀਕ ਆ। ਜੇ ਕਿਸੇ ਮੇਰੇ ਭਰਾ ਨੂੰ ਜਾਂ ਭੈਣ ਨੂੰ ਸਮਝ ਨਹੀਂ ਆਉਂਦੀ ਤਾਂ ਮੈਨੂੰ ਫੋਨ ਤੇ ਵੀ ਫੋਨ ਵੀ ਕਰ ਸਕਦੇ ਹੋ, WhatsApp ਤੇ ਮੈਸੇਜ ਛੱਡ ਸਕਦੇ ਹੋ ਹਨਾ। ਮੈਂ ਜਦੋਂ ਵੀ ਫ੍ਰੀ ਹੋਊਂਗਾ ਤਾਂ ਤੁਹਾਨੂੰ ਗੱਲ ਕਰ ਲੂੰਗਾ ਆਪੇ।
ਇੱਧਰ ਇਹਨਾਂ ਦੀ ਲੰਬਾਈ ਆ ਜੂ, ਇੱਧਰਲੀ ਸਾਈਡ ਝੋਲੀ ਆ ਜੂ। ਆਹ ਦੇਖੋ, ਮੈਂ ਦੁਬਾਰੇ ਤੁਹਾਨੂੰ ਖੋਲ੍ਹ ਕੇ ਦਿਖਾ ਦੇਣਾ ਇਸ ਤਰ੍ਹਾਂ। ਇਹ ਆਪਣੇ ਜਿਹੜੇ ਚੋਲੇ ਦੇ ਨਾਲ ਸਿੰਘ ਪਾਉਂਦੇ ਹਨ ਟਕਸਾਲੀ ਕਛਹਿਰੇ, ਉਹ ਚੀਜ਼ ਆ ਗਈ। ਹੁਣ ਆਪਾਂ ਇਹਨਾਂ ਦੀ ਲੰਬਾਈ ਰੱਖਾਂਗੇ ਇੱਧਰਲੀ ਸਾਈਡ ਤੋਂ। ਭਾਈ ਸਾਹਿਬ ਦੀ ਲੰਬਾਈ ਹੈਗੀ ਹੈ 25 ਇੰਚ ਕਛਹਿਰੇ ਦੀ ਤਿਆਰ ਆ। ਆਪਾਂ ਨੇ ਦੇਖੋ 25 ਤੇ 2 27, 27, 27 ਦਾ ਵੀ ਤੁਸੀਂ 27.5 ਕਰ ਸਕਦੇ ਹੋ। ਇਹ ਕਹਿੰਦੇ ਸਾਨੂੰ ਨੀਵਾਂ ਚਾਹੀਦਾ ਥੋੜ੍ਹਾ ਜਿਹਾ। ਇਧਰੋਂ ਆਪਾਂ ਇਹਨਾਂ ਦੀ ਝੋਲੀ ਚਾਹੀਦੀ ਹੈ 14.5 ਜਾਂ 14 ਰੱਖ ਲੈਣੀ ਹੈ ਤੇ 16.5 ਇੰਚ ਆਪਾਂ ਇੱਥੇ ਨੂੰ ਕਟਾਈ ਦੀ ਰੱਖਾਂਗੇ। ਠੀਕ ਹੈ ਜੀ। ਹੁਣ ਇਧਰੋਂ ਆਪਾਂ ਨੇ 4.5 ਇੰਚ ਤੇ ਨਿਸ਼ਾਨ ਲਾਉਣਾ ਬਿਲਕੁਲ ਸਿੱਧਾ ਇਸ ਤਰ੍ਹਾਂ। ਫਿਰ ਇਧਰੋਂ ਝੋਲੀ ਵਾਲੀ ਸਿਲਾਈ ਤੋਂ ਲੈ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਲਓ ਜੀ, ਝੋਲੀ ਆਪਾਂ ਬੰਦੇ ਦੇ ਹਿਸਾਬ ਦੇ ਨਾਲ ਵਧਾ ਘਟਾ ਸਕਦੇ ਹਾਂ। ਠੀਕ ਆ, ਮੈਂ ਇਹਦੀ ਝੋਲੀ ਵਧਾਈ ਹੋਈ ਹੈ ਥੋੜ੍ਹੀ ਜਿਹੀ, 16.5 ਪੌਣੇ 17 ਕੀਤੀ ਹੋਈ, ਤਾਂ ਕਿ ਬਜ਼ੁਰਗ ਭਾਰੀ ਨੇ, ਘੇਰੇ ਘੱਟ ਮੰਗਦੇ ਨੇ। ਵੈਸੇ ਇਹਦਾ ਘੇਰ ਆਪਾਂ 60 ਇੰਚ ਤੱਕ ਕਰ ਸਕਦੇ ਹਾਂ। ਇੱਥੋਂ ਦੇਖੋ, ਜਿਵੇਂ ਇਹਨਾਂ ਦਾ ਘੇਰ 48 49 ਬਣ ਕੇ ਰਹਿ ਜੂ ਨਾ, ਆਪਾਂ ਇਹਨੂੰ 30 ਵੀ ਕਰ ਸਕਦੇ ਹਾਂ। 5 ਮੀਟਰ ਦੇ ਵਿੱਚੋਂ 60 ਇੰਚ ਘੇਰ ਵੀ ਬਹੁਤ ਆਸਾਨੀ ਦੇ ਨਾਲ ਨਿਕਲ ਜਾਂਦਾ। ਇੱਧਰ ਝੋਲੀ ਆ ਗਈ ਬੰਦ ਵਾਲੇ ਪਾਸੇ, ਇੱਧਰ ਟੱਕ ਦੇਣੇ ਆਪਾਂ, ਫਿਰ ਇੱਥੇ ਤੱਕ ਇੱਥੇ ਤਿੰਨ ਪਲੋਈਆਂ ਪੈਣਗੀਆਂ ਤਾਂ ਕਿ ਨੇਫਾ ਲੇੜਨ ਵੇਲੇ ਇਹ ਰੇਬ ਹੋ ਜਾਂਦਾ ਨਾ ਜ਼ਿਆਦਾ, ਨੇਫਾ ਲੇੜਨ ਵੇਲੇ ਸੌਖਾ ਲੇੜਿਆ ਜਾਵੇ। ਹੁਣ ਮੈਂ ਇਹਦੀ ਕਟਿੰਗ ਕਰਕੇ ਤੁਹਾਨੂੰ ਦੱਸਦਾ ਕਿਸ ਤਰ੍ਹਾਂ ਕਰਨੀ ਆ। ਆਪਾਂ ਨੇ ਇੱਥੋਂ ਸ਼ੁਰੂ ਕਰ ਦੇਣਾ ਇਸ ਤਰ੍ਹਾਂ, ਦੋ ਕਛਹਿਰੇ ਇੱਕ ਵਾਰ 'ਚ ਕੱਟੇ ਜਾਣਗੇ ਆਪਾਂ। ਬਹੁਤ ਆਸਾਨ ਤਰੀਕਾ। ਠੀਕ ਆ, ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ ਜੀ। ਲਓ, ਹੁਣ ਆਪਾਂ ਨੇ ਇੱਥੇ ਟੱਕ ਦੇ ਦੇਣੇ ਆ, ਉਧਰੋਂ ਇੱਧਰ ਟੱਕ ਦੇ ਦੇਣੇ ਇਸ ਤਰ੍ਹਾਂ। ਇੱਧਰ ਆਪਣੇ ਚਿੜੀਆਂ ਬੰਨੀਆਂ ਦੋ ਕਛਹਿਰੇ ਦੇ, ਇਹ ਇਸ ਤਰ੍ਹਾਂ ਟੱਕ ਦੇ ਦੇਣਾ 1.5 ਇੰਚ। ਠੀਕ ਹੈ ਜੀ। ਹੁਣ ਇਹਦੇ ਆਹ ਤਾਂ ਹੋ ਗਿਆ ਕਛਹਿਰੇ ਦੇ ਤਿਆਰ। ਇੱਧਰ ਪੌਂਚੇ ਲੱਗਣਗੇ ਆਪਣੇ, ਉਹ ਮੈਂ ਤੁਹਾਨੂੰ ਉਧਰੋਂ ਪੌਂਚੇ ਵੀ ਕੱਟ ਕੇ ਦਿਖਾ ਦਿੰਦਾ। ਮੂਹਰੀ ਇਹਦੀ ਹੈਗੀ ਹੈ 18 ਇੰਚ। ਆਪਾਂ ਨੇ ਇਸ ਤਰ੍ਹਾਂ ਇਹਨੂੰ ਖੋਲ੍ਹ ਲਿਆ, ਦੇਖੋ ਇਧਰੋਂ ਨਾਲ ਆਪਾਂ ਰੇਵਲੀ ਨਾਲ ਕੱਢਾਂਗੇ। ਪਹਿਲਾਂ ਮੈਂ ਤੁਹਾਨੂੰ ਇਹਦੀ ਮੂਹਰੀ ਕੱਟਣ ਦਾ ਤਰੀਕਾ ਦੱਸਦਾ, ਸੌਖਾ ਬਿਲਕੁਲ। ਤੁਸੀਂ ਚਾਹੋ ਤਾਂ ਕੰਨੀ ਵੀ ਨੱਪ ਸਕਦੇ ਹੋ ਜੀ, ਹਨਾ, ਕਛਹਿਰਾ ਜੋੜਨ ਵੇਲੇ ਉਧਰੋਂ। ਇਸ ਤਰ੍ਹਾਂ ਕਰਕੇ ਕੱਪੜੇ ਨੂੰ ਚਾਰੇ ਲੜ ਇੱਕੋ ਜਿਹੇ ਕਰ ਲੈਣੇ ਆ। ਇਸ ਤਰ੍ਹਾਂ ਇਹਨੂੰ ਮੋੜ ਲੈਣਾ। ਠੀਕ ਆ ਜੀ। 8 ਇੰਚ ਤਾਂ ਆਪਾਂ ਨੂੰ ਚਾਹੀਦਾ ਹੀ ਆ, 9 ਇੰਚ ਸੌਰੀ, ਤੇ ਉਸ ਤੋਂ ਆਪਾਂ ਵੱਧ ਵੀ ਰੱਖਣਾ ਗਾ। ਆਹ ਦੇਖੋ 9, ਆਪਾਂ ਇਹਨੂੰ ਇੱਥੋਂ ਕਰਾਂਗੇ 12.5 ਇੰਚ। ਜੇ ਪੌਂਚੇ ਦੀ ਜਿਹੜੀ ਚੌੜਾਈ ਆ ਉਹ ਆਪਾਂ 4.5 ਇੰਚ ਜਾਂ 4.75 ਵੀ ਕਰ ਸਕਦੇ ਹਾਂ। 4.5 ਰੱਖ ਲਓ, ਇਹਦੇ ਵਿੱਚ ਵੀ ਨਹੀਂ ਮੋੜਨਾ, ਆਪਾਂ ਕੰਨੀ ਨੱਪਾਂਗੇ। ਇੱਥੋਂ ਵੀ 4.5। ਠੀਕ ਆ ਜੀ। ਇੱਧਰੋਂ ਆਪਾਂ ਨੇ ਮੂਹਰੀ ਰੱਖਣੀ ਹੈ ਜਿੰਨੀ 9 ਰੱਖਣੀ ਹੈ ਤਾਂ ਇਹਨੂੰ ਥੋੜ੍ਹੀ ਜਿਹੀ ਵੱਧ ਰੱਖ ਲਓ, 9.25 ਰੱਖ ਲੈਣਾ। ਠੀਕ ਆ। ਹੁਣ ਮੈਂ ਮੂਹਰੀ ਵੀ ਕੱਟੂੰਗਾ ਇਸ ਤਰ੍ਹਾਂ।
ਇਹ ਦੋ ਕਛਹਿਰੇ ਆਪਾਂ ਇੱਕੋ ਵਾਰ 'ਚ ਹੀ ਕੱਟ ਰਹੇ ਹਾਂ, ਤੁਸੀਂ ਚਾਹੋ ਤਾਂ ਇਕੱਲਾ ਇਕੱਲਾ ਵੀ ਕੱਟ ਸਕਦੇ ਹੋ। ਠੀਕ ਆ, ਇਸ ਤਰ੍ਹਾਂ ਇਹਨੂੰ ਆਪਾਂ ਨੇ ਕੱਟ ਲੈਣਾ। ਇੱਥੇ ਆਪਾਂ ਟੱਕ ਦੇਵਾਂਗੇ ਅੱਧਾ ਕੁ ਇੰਚ ਦੀ। ਠੀਕ ਆ, ਅੱਧਾ ਇੰਚ ਦੇ ਟੱਕ ਦੇ ਕੇ ਇੱਥੋਂ ਹਲਕਾ ਜਿਹਾ ਅੱਧੇ ਪੈਰ ਦਾ ਆਪਾਂ ਨੇ ਕੱਪੜਾ ਕੱਟ ਦੇਣਾ। ਹੁਣ ਮੂਰੀ ਨੂੰ ਵਧੀਆ ਬਣਾਉਣ ਵਾਸਤੇ ਹਨਾ, ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਪਾਈ ਸੀ, ਸਭ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ, ਮੂਰੀ ਦੇ ਵਿੱਚ ਕੱਪੜਾ ਲਗਾ ਕੇ ਫੋਲਡ ਕਰਨਾ, ਤਿੰਨ ਤਿੰਨ ਸਲਾਈਆਂ ਲਾਉਣੀਆਂ, 1 2 3। ਠੀਕ ਹੈ ਜੀ, ਇੰਨਾ ਕੁ ਕੱਪੜਾ ਇਹਦੇ ਵਿੱਚ ਆਪਾਂ ਨੇ ਵਿੱਚ ਪਾਵਾਂਗੇ ਮੂਰੀ ਦੇ, ਤਾਂ ਕਿ ਮੂਰੀ ਬਣ ਕੇ ਤਿਆਰ ਸੋਹਣੀ ਹੋ ਜੇ। ਜਿਵੇਂ ਆਪਾਂ ਲੇਡੀ ਸਲਵਾਰਾਂ ਦੇ ਵਿੱਚ ਨਹੀਂ ਬੁਕਰਮ ਪਾਉਂਦੇ, ਇਸ ਤਰ੍ਹਾਂ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦਾ ਤਰੀਕਾ ਹਨਾ, ਵੀ ਕਛਹਿਰੇ ਦੀ ਸਫਾਈ ਕਿਵੇਂ ਆ। ਆਹ ਟੱਕ ਦੇ ਉੱਪਰ ਤੁਸੀਂ ਇਸ ਤਰ੍ਹਾਂ ਧਰ ਲੈਣਾ ਕੱਪੜੇ ਨੂੰ, ਅੰਦਰ ਮੋੜ ਕੇ ਇੱਥੇ ਪਹਿਲੀ ਸਿਲਾਈ, ਦੂਜੀ ਤੇ ਤੀਜੀ। ਠੀਕ ਆ, ਬਹੁਤ ਵਧੀਆ ਸਫਾਈ ਆਊਗੀ। ਇਸ ਤਾਈਓ ਮੈਂ ਆਹ ਲੀਰਾਂ ਵੀ ਨਾਲ ਹੀ ਕੱਟ ਕੇ ਰੱਖ ਦਿੱਤੀਆਂ। ਠੀਕ ਆ, ਜੇ ਤੁਸੀਂ ਬਣਾਉਣ ਦੀ ਵਿਧੀ ਵੀ ਦੇਖਣੀ ਹੈ ਕਛਹਿਰੇ ਦੀ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਕਮੈਂਟ ਕਰਿਓ, ਮੈਂ ਤੁਹਾਨੂੰ ਬਣਾਉਣ ਬਾਰੇ ਵੀ ਵੀਡੀਓ ਬਣਾ ਦੂੰਗਾ ਹਨਾ। ਉਸ ਤੋਂ ਬਾਅਦ ਆਪਣਾ ਆ ਗਿਆ ਆਹ ਕੱਪੜਾ ਐਕਸਟਰਾ ਜਿਹੜਾ ਬਚਿਆ ਸੀਗਾ, ਇਹਦੇ ਵਿੱਚੋਂ ਆਪਾਂ ਹੁਣ ਇਹਦੇ ਕੱਢਾਂਗੇ ਨਾਲਾ। ਨਾਲਾ ਆਪਾਂ ਨੇ ਮੋਟਾ ਰੱਖਣਾ ਹਨਾ। ਟਕਸਾਲੀ ਕਛਹਿਰੇ ਦੇ ਵਿੱਚ ਤੁਸੀਂ ਚਾਹੋ ਅਗਲੇ ਨੂੰ ਪੁੱਛ ਲਿਆ ਕਰੋ ਹਨਾ ਵੀ ਗੰਢ ਪਾਉਣੀ ਆ ਤਾਂ ਗੰਢ ਪਾ ਵੀ ਸਕਦੇ ਹੋ, ਨਹੀਂ ਤਾਂ ਬਿਨਾਂ ਗੰਢ ਤੋਂ ਵੀ ਨਾਲਾ ਇਹ ਬਹੁਤ ਜ਼ਿਆਦਾ ਲੈਂਥ ਹੁੰਦੀ ਸੀ ਬੰਨਿਆ ਜਾਂਦਾ। ਠੀਕ ਆ ਜੀ, ਇਸ ਤਰ੍ਹਾਂ ਆਪਾਂ ਨੇ ਇਹਦਾ ਨਾਲਾ ਕੱਟ ਲੈਣਾ, ਰੇਬ ਲੀਰਾਂ। ਨਾਲੇ ਨੂੰ ਆਪਾਂ ਨੇ ਰੇਬ ਰੱਖਣਾ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ। ਇੱਧਰੋਂ ਵੀ ਮੈਂ ਇਹਨੂੰ ਰੇਬ ਕਰੂੰਗਾ ਇਸ ਤਰ੍ਹਾਂ। ਲਓ ਜੀ, ਆਪਣੇ ਨਾਲਾ ਵੀ ਇੱਕ ਪੀਸ ਕੱਟੇ ਗਏ। ਠੀਕ ਆ, ਬਾਕੀ ਵੀ ਆਪਣੇ ਕੱਟ ਦੇਣੇ ਆ। ਲਓ ਜੀ, ਨਾਲੇ ਨੂੰ ਆਪਣੇ ਹਮੇਸ਼ਾ ਰੇਬ ਹੀ ਰੱਖਣਾ ਤੇ ਹਮੇਸ਼ਾ ਟੇਢੇ ਜੋੜ ਹੀ ਲਾਉਣੇ ਤਾਂ ਕਿ ਟੁੱਟੇ ਨਾ। ਲਓ ਜੀ, ਇਹ ਆਪਣੇ ਨਾਲਾ ਵੀ ਕੱਟ ਕੇ ਤਿਆਰ ਹੋ ਗਿਆ। ਹੁਣ ਜਿਹੜੀਆਂ ਆਪਾਂ ਮੂਹਰੀ ਦੇ ਉੱਪਰ ਧਰਨੀਆਂ ਚਿਟਕੀਆਂ, ਉਹ ਵੀ ਕੱਟਾਂਗੇ ਆਪਾਂ ਨੇ। ਇਸ ਤਰ੍ਹਾਂ ਕਰਕੇ ਕੱਪੜੇ ਨੂੰ ਫੋਲਡ ਕਰ ਲੈਣਾ। ਠੀਕ ਹੈ ਜੀ, ਥੋੜੀ ਸ਼ੇਪ ਦੇ ਦੇਣੀ ਹੈ। ਲਓ ਜੀ, ਆਪਣੇ ਕਛਹਿਰੇ ਹੋ ਗਏ ਕੱਟ ਕੇ ਤਿਆਰ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।